ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਇਸ ਵੇਲੇ ਮੌਜੂਦ ਹਾਂ ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਤੇ, ਕਿਉਂਕਿ ਇੱਥੇ ਥੋੜੀ ਦੇਰ ਦੇ ਵਿੱਚ ਰਵਨੀਤ ਬਿੱਟੂ ਆ ਰਹੇ ਨੇ, ਕੇਂਦਰੀ ਰਾਜ ਮੰਤਰੀ ਹੈਗੇ ਨੇ, ਉਹਨਾਂ ਵੱਲੋਂ ਜਾਇਜ਼ਾ ਲਿੱਤਾ ਜਾਣਾ ਹੈ ਔਰ ਨਵੀਨੀਕਰਨ ਹੋ ਰਿਹਾ ਹੈ ਜਲੰਧਰ ਰੇਲਵੇ ਸਟੇਸ਼ਨ ਦਾ, ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਦਾ, ਔਰ ਕਿਸ ਤਰ੍ਹਾਂ ਦੀ ਦਿੱਖ ਹੋਏਗੀ ਕੁਝ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ ਮੇਰੇ ਸਾਹਮਣੇ ਜਿਹੜਾ ਰੋਡ ਜਾ ਰਿਹਾ ਨੈਸ਼ਨਲ ਹਾਈਵੇ 1, ਉੱਥੋਂ ਹੀ ਸਿੱਧੀ ਐਂਟਰੀ ਅੰਦਰ ਹੋਏਗੀ। ਦੋ ਐਂਟਰੀਆਂ ਹੋਣਗੀਆਂ, ਇੱਕ ਆਹ ਵਾਲੀ ਐਂਟਰੀ ਜਿਹੜੀ ਅਸੀਂ ਦੇਖ ਰਹੇ ਹਾਂ ਇੱਥੋਂ ਐਂਟਰੀ ਹੋਏਗੀ, ਇੱਕ ਮੇਰੇ ਖਿਆਲ ਦੇ ਵਿੱਚ ਜੋ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਇੱਕ ਦੂਸਰੀ ਐਂਟਰੀ ਉਸ ਸਾਈਡ ਤੋਂ ਵੀ ਹੋਏਗੀ। ਇੱਕ ਪਾਰਕਿੰਗ ਉਸ ਸਾਈਡ ਤੇ ਹੋਣੀ ਹੈ, ਇੱਕ ਪਾਰਕਿੰਗ ਇਸ ਸਾਈਡ ਤੇ ਹੋਣੀ ਹੈ। ਇਸ ਤਰੀਕੇ ਦੇ ਦੇਖਿਆ ਕੁਝ ਨਮੂਨੇ ਅੰਦਰ ਬਣੇ ਹੋਏ ਨੇ, ਉਹ ਦੇਖ ਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿਸ ਤਰੀਕੇ ਨਾਲ ਇਸ ਦੀ ਦਿੱਖ ਹੋਏਗੀ ਜਲੰਧਰ ਕੈਂਟ ਰੇਲਵੇ ਸਟੇਸ਼ਨ। ਲੰਬੇ ਸਮੇਂ ਤੋਂ ਗੇਟ ਦਾ ਕੰਮ ਚੱਲ ਰਿਹਾ, ਨਵੀਨੀਕਰਨ ਦਾ ਕੰਮ ਚੱਲ ਰਿਹਾ। ਸ੍ਰੀਨ ਭਾਜੀ, ਉਹ ਸ੍ਰੀਨ ਭਾਜੀ, ਨਕਸ਼ਾ ਜਿਹੜਾ ਹੈਗਾ ਇਸ ਤਰੀਕੇ ਦਾ ਹੋਏਗਾ ਔਰ ਇਸ ਤਰੀਕੇ ਦੇ ਨਾਲ ਜਿਹੜੇ ਯਾਤਰੀ ਹੋਣਗੇ, ਇਸ ਤਰ੍ਹਾਂ ਵੱਡੇ ਪੱਖੇ ਜਿਹੜੇ ਹੈਗੇ ਆ ਕਾਫੀ ਅੰਦਰ ਲਗਾਏ ਗਏ ਨੇ ਕਿ ਕਾਫੀ ਅਤਿ ਆਧੁਨਿਕ ਜਿਹੜੀਆਂ ਟੈਕਨੋਲੋਜੀ ਜਿਹੜੀ ਹੈਗੀ ਆ ਉਹ ਇੱਥੇ ਅੰਦਰ ਯੂਜ਼ ਕੀਤੀ ਗਈ ਹੈ। ਏਸੀ ਹਾਲ ਰਹਿਣਗੇ। ਮੇਰੇ ਨਾਲ ਭਾਜਪਾ ਦੇ ਆਗੂ ਐਡਵੋਕੇਟ ਕਿਸ ਤਰੀਕੇ ਨਾਲ ਦੇਖੋਗੇ, ਕਿਉਂਕਿ ਹਰ ਇੱਕ ਟੈਕਨੋਲੋਜੀ ਹੋਣੇ ਵਾਲਾ ਹੈ, ਕਾਫੀ ਵੱਡੀ ਟੈਕਨੋਲੋਜੀ ਜਿਹੜੀ ਕਿ ਨਵੀਂ ਨਵੀਂ ਟੈਕਨੋਲੋਜੀ ਲੈ ਕੇ
ਜੀ, ਜਿਹੜੇ ਰੇਲਵੇ ਸਟੇਸ਼ਨ ਬਣ ਰਿਹਾ, ਦੁਨੀਆ ਦੀਆਂ ਜਿਹੜੀਆਂ ਬੈਸਟ ਟੈਕਨੋਲੋਜੀ ਹੈ, ਜਿੱਦਾਂ ਦਾ ਤੁਸੀਂ ਵਿਦੇਸ਼ਾਂ ਦੇ ਵਿੱਚ ਏਅਰਪੋਰਟ ਰੇਲਵੇ ਸਟੇਸ਼ਨ ਦੇਖਦੇ ਹੋ, ਉਹ ਸਾਨੂੰ ਤੁਹਾਨੂੰ ਆਪਣੇ ਸ਼ਹਿਰ 'ਚ ਦੇਖਣ ਨੂੰ ਮਿਲਦਾ ਹੈ। ਔਰ ਮੈਂ ਧੰਨਵਾਦ ਕਰਦਾ ਨਰਿੰਦਰ ਮੋਦੀ ਸਰਕਾਰ ਦਾ ਕਿ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਜਲੰਧਰ ਦਾ city railway station, cantt railway station, ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੋਰ ਵੀ ਸਰਕਾਰਾਂ ਰਹੀਆਂ ਤੇ ਰੇਲਾਂ ਦਾ ਇੰਨਾ ਨੈਟਵਰਕ ਨਹੀਂ ਵਧਾਇਆ ਗਿਆ, ਰੇਲਵੇ ਸਟੇਸ਼ਨ ਇੱਦਾਂ ਦੇ ਨਹੀਂ ਬਣਾਏ ਗਏ, ਲੋਕਾਂ ਲਈ ਸੁਵਿਧਾਵਾਂ ਇੱਥੇ ਅੱਜ ਵੀਲ ਚੇਅਰ, ਐਕਸੀਲੇਟਰ, ਜਿਹੜੇ ਓਵਰਬ੍ਰਿਜ ਬਣ ਰਿਹਾ ਹੈ। ਮਤਲਬ ਮੈਂ ਸਮਝਦਾ ਇਹ ਚੀਜ਼ਾਂ ਜਿਹੜੀਆਂ ਬੁਨਿਆਦੀ ਚੀਜ਼ਾਂ ਜਿਹੜੀਆਂ ਕਿ ਉਹ ਲੋਕਾਂ ਲਈ ਬਹੁਤ ਵਧੀਆ।
ਥੋੜਾ ਜਿਹਾ ਆਪਾਂ ਨਾ ਮਾਡਲ ਵੱਲ ਚੱਲੀਏ, ਮਾਡਲ ਦੇਖਦੇ ਹਾਂ ਕਿਸ ਤਰੀਕੇ ਦੇ ਹੈਗੇ ਨੇ।
ਇਹ ਦੇਖੋ ਕਿ ਪਹਿਲਾਂ ਇਹ ਜਿਹਾ ਹੁੰਦਾ ਸੀ ਸਾਡਾ ਸਟੇਸ਼ਨ,
ਮੈਂ ਕੋਸ਼ਿਸ਼ ਕਰਾਂਗਾ ਦਿਖਾਉਣ ਦੀ। ਇਹ ਜਲੰਧਰ ਕੈਂਟ ਦਾ ਪੁਰਾਣੀ ਤਸਵੀਰ ਹੈ ਜਲੰਧਰ ਕੈਂਟ ਦੀ।
ਇਹ ਇਦਾਂ ਦੇ ਪਲੇਟਫਾਰਮ ਹੁੰਦੇ ਸੀ।
ਇਹ ਜਲੰਧਰ ਕੈਂਟ ਦੀ ਪੁਰਾਣੀ ਤਸਵੀਰ ਹੈ ਤੇ ਇਹ ਪਲੇਟਫਾਰਮ ਸੀਗੇ, ਦੋ ਪਲੇਟਫਾਰਮ ਹੁੰਦੇ ਸੀ, ਚਾਰ, ਸੌਰੀ ਮਾਫ ਕਰਨਾ, ਚਾਰ ਪਲੇਟਫਾਰਮ ਹੁੰਦੇ ਸੀ ਇੱਥੇ ਔਰ ਇਸ ਤਰ੍ਹਾਂ ਦੀ ਦਿੱਖ ਹੁੰਦੀ ਸੀਗੀ।
ਇਹ ਪਲੇਟਫਾਰਮ ਸੀਗੇ ਜੀ ਜਿਹੜੇ ਮੌਜੂਦਾ ਸੀਗੇ।
ਔਰ ਜਿਹੜੀ ਨਵੀਂ ਦਿੱਖ ਹੋਏਗੀ ਉਹ ਕੁਝ ਇਸ ਤਰੀਕੇ ਦੀ ਹੋਏਗੀ। ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਥੋੜੀ ਜਿਹੀ ਦਿੱਖ ਸਾਡੇ ਦਰਸ਼ਕਾਂ ਨੂੰ ਦਿਖਾਉਣ, ਕਿਉਂਕਿ ਨਵੀਂ ਟੈਕਨੋਲੋਜੀ ਨਵੀਂ ਦਿੱਖ ਦੇ ਨਾਲ ਨਜ਼ਰ ਆਏਗਾ ਜਲੰਧਰ ਕੈਂਟ।
ਦੇਖੋ, ਅੱਜ ਜਿਹੜਾ ਕੈਂਟ ਦਾ ਰੇਲਵੇ ਸਟੇਸ਼ਨ ਆਪਾਂ ਮਾਡਲ ਦੇਖ ਰਹੇ ਹਾਂ, ਇਹਦੇ ਵਿੱਚ ਲਿਫਟ ਦੀ ਪ੍ਰੋਵੀਜ਼ਨ ਹੈ, ਇਹਦੇ ਵਿੱਚ ਐਕਸੀਲੇਟਰ ਹੈ, ਇਹਦੇ ਵਿੱਚ ਕਾਰ ਪਾਰਕਿੰਗ ਹੈ, ਇਹਦੇ ਵਿੱਚ ਅੱਗੇ 9 ਤੋਂ ਵਧੀਆ ਪੈਸੇਜ ਹੈ ਕਿ ਇਨਕਮ ਐਂਟਰ ਦਾ ਔਰ ਐਗਜ਼ਿਟ ਦਾ ਪੁਆਇੰਟ ਬਹੁਤ ਵਧੀਆ ਹੈ। ਇਹਦੀ ਐਂਟਰੈਂਸ ਇੱਕ ਹਾਈਵੇ ਵੱਲ ਨੂੰ ਜਾਏਗੀ, ਇੱਕ ਹੁਸ਼ਿਆਰਪੁਰ ਰੋਡ ਵੱਲ ਨੂੰ ਜਾਏਗੀ।
ਹਾਂ,
ਉਧਰੋਂ ਦਕੋਏ ਦੇ ਲੋਕਾਂ ਦੇ ਲਈ ਵੀ ਐਂਟਰੈਂਸ ਬਣ ਗਈ ਹੈ ਕਿ ਜਿਹੜੇ ਉਧਰ ਪਰੇ ਰਹਿੰਦੇ ਲੋਕ
ਯਾਨੀ ਕਿ ਇਹਦੀਆਂ ਦੋ ਐਂਟਰੀਆਂ ਹੋਣਗੀਆਂ, ਇੱਕ ਦੁਬਈ ਵਾਲੇ ਪਾਸੇ ਇੱਕ ਨੈਸ਼ਨਲ।
ਨੈਸ਼ਨਲ ਹਾਈਵੇ ਤੋਂ ਔਰ ਐਂਟਰੈਂਸ ਦੇ ਨਾਲ ਪੈਸੇਜ ਬਣਿਆ ਜਿਹੜੀ ਸੜਕ ਹੈ, ਇਹ ਹੁਸ਼ਿਆਰਪੁਰ ਰੋਡ ਤੋਂ ਆ ਰਹੀ ਹੈ।
ਅੱਛਾ, ਤਿੰਨ ਐਂਟਰੀਆਂ ਹੋਣਗੀਆਂ ਜੀ।
ਇਹ ਹੁਸ਼ਿਆਰਪੁਰ ਰੋਡ ਤੋਂ ਆ ਰਹੀ। ਤਿੰਨ ਪਾਸਿਓਂ ਕਿ ਲੋਕਾਂ ਨੂੰ ਆਉਣ ਦਾ ਲਾਭ ਹੋਏਗਾ ਔਰ ਲੋਕ ਦੇਖਣਗੇ ਕਿ ਸਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨਹੀਂ ਦੇ ਸਕੀਆਂ। ਔਰ ਮੈਂ ਇਹਦੇ ਲਈ ਵੀ ਧੰਨਵਾਦ ਮੋਦੀ ਸਰਕਾਰ ਦਾ ਕਰਦਾ ਹਾਂ ਕਿ ਅੱਜ ਤੱਕ ਕਦੀ ਜਲੰਧਰ ਤੋਂ ਭਾਜਪਾ ਦਾ ਐਮਪੀ ਨਹੀਂ ਬਣਿਆ, ਪਰ ਫਿਰ ਵੀ ਸਾਡੀ ਸਰਕਾਰ ਨੇ ਜਲੰਧਰ ਦੇ railway station, city railway station, cantt railway station ਵਧੀਆ ਬਣਾਉਣ ਦੇ ਲਈ ਇੱਕ ਇਤਿਹਾਸਿਕ ਕੰਮ ਕੀਤਾ ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਿਸੇ ਸਰਕਾਰ ਨੇ ਨਹੀਂ ਕੀਤਾ। ਔਰ ਮੈਂ ਸਮਝਦਾ ਕਿ ਇਹ ਜਲੰਧਰ ਦਾ ਹਰ ਵਾਸੀ ਜਿਹੜਾ ਇਸ ਦੇ ਲਈ ਧੰਨਵਾਦੀ ਹੋਵੇਗਾ ਨਰਿੰਦਰ ਮੋਦੀ ਜੀ ਦਾ, ਮੋਦੀ ਸਰਕਾਰ ਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ, ਕਿ ਜਿੰਨੇ ਇਹ ਜਿਹਾ ਤੋਹਫਾ ਦਿੱਤਾ ਕਿ ਦੇਸ਼ 'ਚ 100 ਸਟੇਸ਼ਨ ਵਧੀਆ ਬਣੇ ਆ ਤਾਂ ਜਲੰਧਰ ਕੈਂਟ ਉਹਨਾਂ ਦੇ ਸਟੇਸ਼ਨ।
ਜਿੱਦਾਂ ਸਟੇਅਰਸ ਹੈਗੀਆਂ, ਤੇ ਇਹ ਵੀ ਇਲੈਕਟ੍ਰੋਨਿਕ ਹੋਣਗੇ, ਜਿਹੜੇ ਵਿਕਲਾਂਗ ਹੈਗੇ ਆ ਉਹਨਾਂ ਦੀ ਖਾਸ ਸੁਵਿਧਾ ਨੂੰ ਦੇਖਦੇ ਹੋਇਆ।
ਮੈਂ ਕਿਹਾ ਜੀ ਲਿਫਟ ਲੱਗੀ ਹੈ, ਵਿਕਲਾਂਗਾਂ ਦੇ ਲਈ ਵੀਲ ਚੇਅਰ ਦੀ ਸੁਵਿਧਾ ਹੋਏਗੀ, ਜਿਹੜੀਆਂ ਐਕਸੀਲੇਟਰ ਸਟੇਅਰਸ ਹੋਣਗੀਆਂ, ਦੂਸਰੀ ਸਟੇਅਰਸ ਹੋਣਗੀਆਂ, ਹਰ ਉਹ ਸੁਵਿਧਾ ਹੋਏਗੀ ਕਿ ਜਿਹੜੀ ਜਿਸ ਤਰ੍ਹਾਂ ਦਾ ਉਪਯੋਗ ਕਰਨਾ ਚਾਹੁੰਦਾ ਹੈ ਯਾਤਰੀ, ਜਿੱਦਾਂ ਆਪਣੀ ਸੁਵਿਧਾ ਚਾਹੁੰਦਾ ਹੈ। ਏਅਰ ਕੰਡੀਸ਼ਨ ਹਾਲ ਹੋਣਗੇ, ਵੇਟਿੰਗ ਰੂਮ ਹੋਣਗੇ ਕਿ ਜਿਹੜੇ ਲੋਕ ਜਿਸ ਤਰ੍ਹਾਂ ਦੀ ਸੁਵਿਧਾ ਚਾਹੁੰਦੇ ਉਹਨਾਂ ਨੂੰ ਉਸ ਤਰ੍ਹਾਂ ਦੀ ਸੁਵਿਧਾ ਮਿਲੇਗੀ। ਔਰ ਮੈਂ ਸਮਝਦਾ ਕਿ ਇਹ ਜਿਹਾ ਕੰਮ ਇਤਿਹਾਸਿਕ ਕੰਮ ਹੋ ਰਿਹਾ, ਜਿਹੜਾ ਪੁਰਾਣਾ ਸਟੇਸ਼ਨ ਸੀ ਉਹ ਇੱਕ ਯਾਦਗਾਰ ਬਣੇਗਾ ਔਰ ਜਿਹੜਾ ਮੌਜੂਦਾ ਸਟੇਸ਼ਨ ਬਣ ਰਿਹਾ ਹੈ ਉਹ ਇਤਿਹਾਸ
ਕਿਉਂਕਿ
ਹੋ ਰਿਹਾ ਹੈ।
ਜਿਹੜੇ ਬੈੱਡ ਲੱਗੇ ਹੁੰਦੇ ਆ, ਗੈਸਟ ਰੂਮ ਹੋ ਰਿਹਾ, ਇਹ ਵੇਟਿੰਗ ਰੂਮ ਹੋਣਗੇ, ਬਹੁਤ ਵਧੀਆ ਜੀ, ਕਿਉਂਕਿ ਇਸ ਸਟੇਸ਼ਨ ਦੀ ਜਿਹੜੀ ਵੀ ਐਂਟਰੈਂਸ ਹੋਇਆ ਕਰਨੀ ਹੈ, ਉਹ ਟਿਕਟ ਦੇ ਨਾਲ ਹੋਇਆ ਕਰਨੀ ਹੈ ਔਰ ਲੋਕਾਂ ਨੂੰ ਵੀ ਜਾਣ ਦਾ ਮੌਕਾ ਮਿਲਿਆ ਕਰਨਾ ਹੈ। ਤੇ ਇਹ ਹੈ ਕਿ ਉਹਦੇ ਲਈ ਹਰ ਸੁਵਿਧਾ, ਇੱਡਾ ਸਟਰਕਚਰ ਆਪਾਂ ਜਿੱਥੇ ਖੜੇ ਆ ਇਹ ਐਂਟਰੈਂਸ ਤੇ, ਇਹ ਜਿਹੀ ਐਂਟਰੈਂਸ ਆ ਏਅਰਪੋਰਟਾਂ ਤੇ ਹੁੰਦੀਆਂ ਸੀ ਔਰ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਕੋਈ ਸਾਡਾ ਦੋਸਤ ਮਿੱਤਰ ਰਿਸ਼ਤੇਦਾਰ ਵਿਦੇਸ਼ 'ਚ ਜਾਂਦਾ ਸੀ, ਉਹ ਆਪਣੀਆਂ ਜਿਹੜਾ ਫੋਟੋਆਂ ਖਿੱਚ ਖਿੱਚ ਕੇ ਭੇਜਦਾ ਕਿ ਸਾਡੇ ਪੈਰਿਸ ਦਾ ਸਟੇਸ਼ਨ ਇੱਦਾਂ ਦਾ ਹੈ। ਤੇ ਮੈਂ ਕਹਿਣਾ ਚਾਹੁੰਦਾ ਕਿ ਜਲੰਧਰ ਵਾਲੇ ਵੀ ਰਾਮਾ ਮੰਡੀ ਵਾਲੇ ਵੀ ਫੋਟੋ ਖਿੱਚ ਕੇ ਇੰਗਲੈਂਡ ਨੂੰ ਭੇਜਾਂਗੇ ਕਿ ਆਹ ਦੇਖੋ ਸਾਡਾ ਸਟੇਸ਼ਨ ਕਿਹੋ ਜਿਹਾ ਹੈ। ਇਹ ਮਤਲਬ ਤੁਹਾਡੇ ਸਾਡੇ ਲਈ ਬਹੁਤ ਵਧੀਆ ਗੱਲ ਹੈ। 6 ਵਜੇ ਇੰਸਪੈਕਸ਼ਨ ਦਾ ਟਾਈਮ ਹੈ, ਬਸ ਹੁਣ ਥੋੜ੍ਹੀ ਦੇਰ 'ਚ ਸਾਡੇ ਵਿੱਚ ਆਉਣ ਵਾਲੇ ਆ ਤੇ ਅਸੀਂ ਸਾਰੇ ਉਹਨਾਂ ਨੂੰ ਜਾਣਗੇ।
ਇੱਕ ਭਾਈ ਆ ਰਿਹਾ। ਕੁਝ ਮੈਂ ਇੱਕ ਵਾਰੀ ਤਸਵੀਰ ਫੇਰ ਦਿਖਾ ਦਵਾਂ। ਕੁਝ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਤਸਵੀਰ ਸੀਗੀ ਪੁਰਾਣਾ ਜਲੰਧਰ ਕੈਂਟ ਰੇਲਵੇ ਸਟੇਸ਼ਨ। ਤੇ ਇੱਕ ਤੀਸਰੀ ਤਸਵੀਰ ਹੈ ਜਿਹੜੀ ਬਾਹਰਲੀ ਸੀਗੀ, ਲੋਹੇ ਦੀਆਂ ਚਾਦਰਾਂ ਉੱਪਰ ਪਾਈਆਂ ਹੋਈਆਂ ਸਨ, ਲਾਲ ਰੰਗ ਸੀ, ਪੁਰਾਣਾ, ਕਾਫੀ ਪੁਰਾਣਾ ਸੀਗਾ, ਅੰਗਰੇਜ਼ਾਂ ਵੇਲੇ ਦਾ ਇਹ ਰੇਲਵੇ ਸਟੇਸ਼ਨ ਸੀਗਾ। ਤੇ ਇਹ ਸੀਗੀ ਕੁਝ ਅੰਦਰਲੀ ਇਸ ਤਰ੍ਹਾਂ ਦੀ ਤਸਵੀਰ। ਤੇ ਹੁਣ ਤਸਵੀਰ ਥੋੜੀ ਜੀ ਬਦਲੇਗੀ, ਥੋੜੀ ਜੀ ਨਹੀਂ, ਬਹੁਤ ਜ਼ਿਆਦਾ ਬਦਲੇਗੀ, ਕਿਉਂਕਿ ਤਿੰਨ ਤਿੰਨ ਐਂਟਰੀਆਂ ਰਹਿਣਗੀਆਂ ਇਸ ਰੇਲਵੇ ਸਟੇਸ਼ਨ ਦੀਆਂ। ਇੱਕ ਜਿਹੜਾ ਰਾਮਾ ਮੰਡੀ ਨੂੰ ਜਿਹੜੀ ਸੜਕ ਜਾਂਦੀ ਆ, ਉਸ ਪਾਸੋਂ ਐਂਟਰੀ ਹੋਏਗੀ, ਇਸ ਪਾਸੋਂ ਐਂਟਰੀ ਹੋਏਗੀ ਇੱਕ। ਦੂਸਰੀ ਐਂਟਰੀ ਨੈਸ਼ਨਲ ਹਾਈਵੇ 1 ਤੋਂ ਹੋਏਗੀ, ਇਸ ਜਗ੍ਹਾ ਤੋਂ ਹੋਣੀ ਹੈ। ਇਹ ਦੂਜੀ ਐਂਟਰੀ ਹੈ ਜਿਹੜੀ ਇਸ ਪਾਸੋਂ ਹੋਣੀ ਹੈ ਔਰ ਤੀਸਰੀ ਐਂਟਰੀ ਜਿਹੜੀ ਹੈਗੀ ਆ, ਉਹ ਦਕੋਹੇ ਵਾਲੀ ਸਾਈਡ ਤੋਂ ਹੋਣੀ ਆ, ਇਸ ਪਾਸੇ। ਇਹ ਦੂਸਰੀ ਐਂਟਰੀ ਰਹਿਣ ਵਾਲੀ ਹੈ। ਔਰ ਜਿੱਥੇ ਅੱਗੇ ਚਾਰ ਪਲੇਟਫਾਰਮ ਹੁੰਦੇ ਸੀਗੇ, ਉੱਥੇ ਹੁਣ ਇਸ ਸਟੇਸ਼ਨ ਦੇ 6 ਪਲੇਟਫਾਰਮ ਹੋਣਗੇ। 1, 2, 3, 4, 5, 6। ਅੱਗੇ ਸਿਰਫ ਇਹ ਚਾਰ ਸੀਗੇ, ਹੁਣ 6 ਪਲੇਟਫਾਰਮ ਰਹਿਣਗੇ। ਔਰ ਕੁਝ ਦਿੱਖ ਜਿਹੜੀ ਹੈਗੀ ਥੋੜੀ ਜਿਹੀ ਮੈਂ ਸਾਥੀ ਨੂੰ ਕਹਾਂਗਾ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਇਸ ਤਰ੍ਹਾਂ ਦੀ ਦਿੱਖ ਜਿਹੜੀ ਹੈਗੀ ਆ ਸਾਡੇ ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਦੀ ਰਹੇਗੀ। ਔਰ ਜਲਦ ਹੀ ਇਸ ਦਾ ਨਵੀਨੀਕਰਨ ਹੋ ਜਾਣਾ ਔਰ ਕੁਝ ਦਿਨਾਂ, ਕੁਝ ਹਫ਼ਤਿਆਂ ਤੋਂ ਜਾਂ ਕੁਝ ਮਹੀਨਿਆਂ ਦੇ, 1, 2, 4 ਮਹੀਨਿਆਂ ਦੇ ਵਿੱਚ ਵਿੱਚ ਇਹ ਜਨਤਾ ਦੇ ਸਪੁਰਦ ਹੋ ਜਾਣਾ ਔਰ ਇੱਥੋਂ ਵੰਦੇ ਭਾਰਤ ਵੀ ਚੱਲੇਗੀ, ਵੰਦੇ ਮੈਟਰੋ ਵੀ ਚੱਲੇਗੀ, ਚੌਰੰਜੀ ਵੀ ਚੱਲੇਗੀ, ਹੋਰ ਟ੍ਰੇਨਾਂ ਵੀ ਚੱਲਣਗੀਆਂ ਔਰ ਲੋਕ ਇਸ ਰੇਲਵੇ ਸਟੇਸ਼ਨ ਦੇ ਅੰਦਰ ਆਨੰਦ ਮਾਣਦੇ ਹੋਏ ਨਜ਼ਰ ਆਉਣਗੇ। ਤਾਂ ਕੋਸ਼ਿਸ਼ ਕਰਾਂਗੇ ਅਸੀਂ ਰਵਨੀਤ ਬਿੱਟੂ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ, ਪਰ ਫਿਲਹਾਲ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਦੇ ਰੂਬਰੂ ਕੀਤੀਆਂ ਕਿ ਜਲੰਧਰ ਰੇਲਵੇ ਸਟੇਸ਼ਨ ਜਿਹੜਾ ਜਲੰਧਰ ਕੈਂਟ ਦਾ ਰੇਲਵੇ ਸਟੇਸ਼ਨ ਆ, ਉਸ ਦਾ ਨਵੀਨੀਕਰਨ ਜਿਹੜਾ ਹੈਗਾ ਉਹਦਾ ਮਾਡਲ ਦਿਖਾਇਆ, ਐਡਵੋਕੇਟ ਅਸ਼ੋਕ ਸਰੀਨ ਨਾਲ ਗੱਲਬਾਤ ਕੀਤੀ। ਕੁਝ ਹੀ ਪਲਾਂ ਵਿੱਚ ਕੇਂਦਰੀ ਮੰਤਰੀ ਰਵਨੀਤ ਬਿੱਟੂ ਆਉਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਸਾਥੀ ਨੂੰ ਦਿਓ ਇਜਾਜ਼ਤ। ਧੰਨਵਾਦ।